ਸੂਈ ਨਾਲ ਪੱਟ ਦਿੰਨੇ ਆ।
ਨਾ।
ਹੂੰ।
ਕਿੱਥੇ ਜਿਆ ਪੈਰ ਤਾਂ ਲਾ ਤਾਂ ਸਹੀ ਇਹਨੂੰ।
ਸਾਰੇ ਤੇ ਵੜਦੇ
ਚੱਲ।
ਵਿੱਚ ਵੀ ਵੀਡੀਓ ਬਣਾਈ ਜਾਂਦੇ ਆ।
ਨਾ ਰਹਿਣ।
ਸੂਈ ਨਾਲ ਪੱਟ ਦੇਣਾ। ਰਾਜੂ, ਫੜ ਕੇ ਪੈਰ ਇਹਦੇ ਪ- ਉਹ ਕੱਢ ਦੇ ਲਹੂ ਜਾ, ਫੇਰ ਉਹ ਹੋਊਗਾ।
ਹਾਂ।
ਆ ਕੱਢ ਦੋ ਲਹੂ, ਲਹੂ ਮੇਰੇ ਹੁਣ ਹੈ ਹੀ ਨਹੀਂ ਇੰਨਾ।
ਚੱਕ ਤਾਂ ਲੈ ਇਹਨੂੰ, ਗਾਲ ਲਾ।
ਲਹੂ ਇੰਨਾ ਤਾਂ ਹੈਗਾ।
ਬਸ ਮਾਮੀ ਨੇ ਬਲੇਟ ਪੱਟੀ।
ਆਹ ਵਾਲੀ ਵੀਡੀਓ ਵੱਧ ਜਾਣੀ ਕੱਲ ਨੂੰ।
ਹੂੰ। ਬਾਈ ਯਾਰ ਨਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਬਾਈ। ਆਹ ਮੁੰਡੇ ਦੀ ਵੀਡੀਓ ਨੂੰ, ਬਹੁਤ ਦਲੇਰ ਆ ਬੰਦਾ ਇਹ। ਸਾਰੀ ਸੂਈ ਵੜ ਗਈ ਇਹਦੇ ਪੈਰ 'ਚ, ਤਾਂ ਵੀ ਸਹੀ ਨਹੀਂ ਕਰਿਆ। ਹੁਣ ਮੈਂ ਆਖਿਆ ਪੱਟ ਦਿੰਨਾ ਪੈਰ ਵੀ ਖੂਨ ਖੜ ਗਿਆ, ਹੁਣ ਚੀਕਾਂ ਮਾਰਦਾ ਇਹ। ਹੈਂ ਓਏ, ਪੱਟਦਾ ਹੈਂ?
ਨਾ।
ਪੱਟ ਦਿੰਨੇ ਆ।
ਨਾ।
ਪੈਰ ਦੇਖ ਬਣਾ ਲਿਆ ਮਾਮੀ ਤੋਂ ਪੈਰ ਬਾਈ ਇਹਨੇ, ਤੇ ਹੁਣ ਚੱਲ ਪਿਆ ਜਵਾਨ ਬੱਕਰੀਆਂ ਲੈ ਕੇ।
ਬੱਕਰੀਆਂ ਹਜੇ ਅੱਜ ਨਹੀਂ ਲਿਆਂਦਾ, ਅੱਜ ਨਹੀਂ ਲਿਆਂਦਾ, ਤਾਂ ਦਾਣੇ ਚਾਰਾਂਗੇ।
ਹੈਂ? ਅੱਜ ਕਹਿੰਦਾ ਮੇਰਾ ਪੈਰ ਦੁਖਦਾ, ਅੱਜ ਮੈਂ ਬੱਕਰੀਆਂ ਲੈ ਕੇ ਨਹੀਂ ਜਾਂਦਾ।
ਅੱਜ ਦਾਣੇ ਚਾਰੀ ਕੱਲੇ,
ਹੈਂ? ਅੱਜ ਫਿਰ ਓਏ
ਦਾਣੇ ਚਾਰਾਂਗੇ ਕੱਲੇ।
ਦਾਣੇ ਦਾਣਿਆਂ ਨਾਲ ਰੱਜ ਲੈਣਗੀਆਂ।
ਹੋਰ।
ਤੇਰੀ ਭੂਆ ਤੇ ਤੂੰ ਇੱਕੋ ਜਿਹੀ ਆ ਨਾ ਦੋਨੇ, ਹੈ ਫੋਸਲੀ ਤੁਸੀਂ। ਵੀਡੀਓ ਨੂੰ ਬਾਈ ਇਹਨਾਂ ਦੀ ਲਾਈਕ ਕਰੋ ਯਾਰ ਬਾਈ ਬਣ ਕੇ ਨਾ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਇਹ
ਆਹ ਦੋਨੇ ਭੂਆ ਭਤੀਜਾ ਇੱਕੋ ਜਿਹੇ ਇਹ। ਇਹ ਆਓ ਦੇਖ ਲਓ, ਦੇਖੋ ਵੀ ਦੇਖੋ ਕਿਉਂ ਉਹ ਜਵਾਨ ਅੰਦਰ ਜਾਂਦਾ ਹੁਣ। ਹੂੰ। ਚੱਲ ਪਈ ਭੂਆ ਵੀ ਮੰਗਰੀ ਉਹਦੀ।
ਰੇਤ ਦੇ ਕਿਤੇ ਹੋਰ ਤਾਂ ਕੰਮ ਨਹੀਂ ਹੈਗਾ ਕੋਈ।
ਇਹ ਮੁੰਡਾ
ਮੁੰਡੇ ਨੇ ਇਹ ਮਾਰੀ ਨਾ ਤੇਰੀ ਭੂਆ ਦੇ ਗੰਡਾਸੀ, ਦੇਖੀ ਕਿਤੇ। ਇਹ ਕੀ ਕਰਦਾ ਹੁਣ, ਕੀ ਕਰਦਾ?
ਤਿੱਖਾ ਕਰਦਾ, ਤਿੱਖਾ ਕਰਦਾ।
ਹੂੰ। ਤਿੱਖਾ ਕਰਕੇ ਕਿ ਅੱਜ ਉਹ ਕਰੇਗਾ ਚਿਕਨ ਚੁਕਨ ਖਾਣਾ ਨਾ।
ਦਾਣਾ ਹੂੰ ਬੀਬੀ ਉਹ ਕਿੱਥੇ ਹੈਗਾ ਆਪਣਾ?